ਹਾਂਜੀ ਵੀਰੇ, ਕੀ ਹਾਲ ਚਾਲ ਨੇ ਜੀ? ਲਓ ਜੀ ਵੀਰੇ, ਤੁਹਾਨੂੰ ਅੱਜ ਆਪਾਂ ਇੱਕ ਮੱਝ ਦਿਖਾਉਣ ਜਾ ਰਹੇ ਹਾਂ ਜੀ। ਇਹ ਮੱਝ ਦੇ ਵੀਰੇ ਬੰਨ੍ਹ ਪੈ ਗਿਆ ਸੀ ਗੋਹੇ ਦਾ ਜੀ, ਤੇ ਰੂਮਨ ਜਾਮ ਹੋ ਗਿਆ ਫਾਸਟ ਜੀ, ਵਿੱਚੋਂ ਨਿਰੀ ਤੂੜੀ ਨਿਕਲ ਰਹੀ ਹੈ, ਹਨਾ, ਤੁਹਾਡੇ ਸਾਹਮਣੇ ਦੇਖ ਰਹੇ ਹੋਗੇ। ਇਹ ਮੱਝ ਨੂੰ ਵੀਰੇ ਅਫਰੇਵਾਂ ਰਹਿਣ ਲੱਗ ਗਿਆ ਸੀਗਾ ਜੀ, ਜਗਾਲੀ ਬੰਦ ਕਰਤੀ ਤੀ, ਗੋਹਾ ਆਉਣੋਂ ਹਟ ਗਿਆ ਸੀ, ਬਾਕੀ ਨੱਕ ਤੋਂ ਡਿਸਚਾਰਜ ਹੋ ਰਿਹਾ ਸੀਗਾ ਜੀ। ਚਲੋ ਕਈ ਦਿਨ ਇਹਨਾਂ ਨੇ ਇਲਾਜ ਲੂਜ ਕਰਾਇਆ ਜੀ, ਚਲੋ ਨਹੀਂ ਗੱਲ ਬਣੀ। ਉਹ ਤੋਂ ਬਾਅਦ ਆਪਾਂ ਦੇਖੀ, ਚੈੱਕ ਕਰੀ, ਹਨਾ, ਤੇ ਇਹਦਾ ਰੂਮਨ ਬਹੁਤ ਕੈੜਾ ਕੈੜਾ ਹੜ ਹੋਇਆ ਪਿਆ ਸੀਗਾ ਜੀ। ਆਪਾਂ ਆ ਕੇ ਪਾਈਪ ਪਾ ਕੇ ਵਿੱਚੋਂ ਸਮਾਨ ਕੱਢਿਆ, ਤੁਸੀਂ ਸਾਹਮਣੇ ਹੁਣ ਦੇਖਦੇ ਹੋ ਨਾ ਕੀ ਨਿਕਲ ਰਿਹਾ ਵੀਰੇ ਅੰਦਰੋਂ ਗੰਦ ਮੰਦ। ਤੇ ਆਪਾਂ ਨੇ ਸਮਾਨ ਸਾਰਾ ਕੱਢਿਆ ਵੀਰੇ, ਸਾਰਾ ਪੇਟ ਸਾਫ਼ ਕਰਤਾ। ਉਹ ਤੋਂ ਬਾਅਦ ਵੀਰੇ ਮੈਂਸ ਨੇ ਸਾਫ਼ ਗਾਲੀ ਪੱਟ ਲਈ, ਕੱਖ ਖਾਣ ਲੱਗ ਗਈ ਵੀਰੇ। ਮੱਝ ਠੀਕ ਠਾਕ ਹੈ ਵੀਰੇ, ਨਾਰਮਲ ਆ, ਤੁਹਾਡੇ ਸਾਹਮਣੇ ਦੇਖ ਸਕਦੇ ਹੋ। ਤੇ ਨੰਬਰ 1 ਤੇ ਤੁਹਾਨੂੰ ਵੀਰੇ ਮੈਂ ਇਹ ਕਹਿਣਾ ਕਿਸਾਨ ਭਰਾਵਾਂ ਨੂੰ ਵੀ ਵੀਰੇ ਤੂੜੀ ਨਾ ਬਾਹਲੀ ਪਾਇਆ ਕਰੋ। ਤੂੜੀ ਵੱਧ ਪਾਉਣ ਦੇ ਕਾਰਨ ਹੀ ਵੀਰੇ ਐਤਕੀਂ ਬੰਨ੍ਹ ਮੱਝਾਂ ਦੇ ਬਹੁਤ ਪੈ ਰਹੇ ਨੇ। ਐਤਕੀਂ ਜਾਨੀ ਮੱਝ ਕਦੇ ਨਹੀਂ ਪਏ ਹੈਗੇ ਵੀਰੇ। ਹਰਾ ਪਾਉਣ ਦੀ ਕੋਸ਼ਿਸ਼ ਕਰਿਆ ਕਰੋ ਵੱਧ ਵੀਰੇ। ਤੂੜੀ 'ਚ ਕੁਛ ਨਹੀਂ ਹੁੰਦਾ ਵੀਰੇ, ਨਾ ਤੂੜੀ 'ਚ ਪੂਰਾ। ਬਾਕੀ ਵੀਰੇ ਤੂੜੀ ਨਾਲ ਹਨਾ ਬੰਨ੍ਹ ਜ਼ਿਆਦਾ ਪੈਂਦੇ ਨੇ। ਤੇ ਮੇਰੀ ਤੁਹਾਨੂੰ ਇਹੀ ਬੇਨਤੀ ਹੈ ਵੀਰੇ ਵੀ ਤੂੜੀ ਘੱਟ ਪਾਓ ਜੀ, ਠੀਕ ਹੈ ਜੀ, ਦਾਣੇ ਭੋਰਾ ਵੱਧ ਪਾ ਲਿਆ ਕਰੋ ਜੀ। ਉਸ ਤੋਂ ਬਾਅਦ ਵੀਰੇ ਤੁਹਾਡੇ ਸਾਹਮਣੇ ਆ ਦੇਖੋ ਕਿੰਨਾ ਅੰਦਰੋਂ ਸਮਾਨ ਗੰਦ ਮੰਦ ਨਿਕਲ ਰਿਹਾ ਜੀ। ਅੱਜ ਕੱਲ੍ਹ ਵੀਰੇ ਲੱਖ ਰੁਪਏ ਦੀ ਮੱਝ ਇੱਕ ਆਮ ਰੇਟ ਹੋ ਗਿਆ। ਮੱਝ ਨਾ ਖਰਾਬ ਕਰ ਲਿਆ ਕਰੋ ਮਾੜੀ ਹਰਾ ਪਾਉਣ ਪਿੱਛੇ, ਤੂੜੀ ਘੱਟ ਤੋਂ ਘੱਟ ਪਾਓ ਜੀ। ਹੋਰ ਕੋਈ ਜਾਣਕਾਰੀ ਲਈ ਵੀਰੇ ਮੇਰੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਓ, ਸ਼ੇਅਰ ਕਰੋ ਵੀਰੇ, ਲਾਈਕ ਕਰੋ।